आप देख रहे हो Daily Public Live।
ਲਾਇਨਸ ਕਲੱਬ ਸੁਜਾਨਪੁਰ ਮੇਨ ਐਕਟਿਵ ਨੇ ਜ਼ੋਨ ਚੇਅਰਮੈਨ ਲਾਇਨ ਸੁਰਿੰਦਰ ਸ਼ਰਮਾ ਦੀ ਪ੍ਰਧਾਨਗੀ ਹੇਠ ਇੱਕ ਪ੍ਰੋਜੈਕਟ ਦਾ ਆਯੋਜਨ ਕੀਤਾ। ਜ਼ਿਲ੍ਹਾ ਗਵਰਨਰ ਲਾਇਨ ਬੀ.ਐਮ. ਗੋਇਲ 321 ਡੀ, 22ਵੇਂ ਜ਼ਿਲ੍ਹਾ ਗਵਰਨਰ ਲਾਇਨ ਜੀ.ਐਸ. ਭਾਟੀਆ, 22ਵੇਂ ਜ਼ਿਲ੍ਹਾ ਗਵਰਨਰ ਲਾਇਨ ਰਾਜੀਵ ਖੋਸਲਾ, ਸਾਬਕਾ ਜ਼ਿਲ੍ਹਾ ਗਵਰਨਰ ਲਾਇਨ ਵਿਨੋਦ ਮਹਾਜਨ, ਸਾਬਕਾ ਜ਼ਿਲ੍ਹਾ ਗਵਰਨਰ ਲਾਇਨ ਸਤੀਸ਼ ਮਹਿੰਦਰੂ, ਲਾਇਨ ਸੰਜੀਵ ਮਹਾਜਨ, ਲਾਇਨ ਰਾਜੀਵ ਵਿਗ, ਜ਼ਿਲ੍ਹਾ ਚੇਅਰਮੈਨ ਲਾਇਨ ਸੁਰੇਸ਼ ਮਹਾਜਨ ਰਾਜੂ, ਜ਼ਿਲ੍ਹਾ ਚੇਅਰਮੈਨ ਲਾਇਨ ਸੁਨੀਲ ਮਹਾਜਨ, ਜ਼ਿਲ੍ਹਾ ਚੇਅਰਮੈਨ ਲਾਇਨ ਸੁਰੇਸ਼ ਮਹਾਜਨ ਦਾਸ, ਜ਼ਿਲ੍ਹਾ ਚੇਅਰਮੈਨ ਲਾਇਨ ਰਾਜੇਸ਼ ਸਹਿਗਲ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਅੱਜ ਦੇ ਪ੍ਰੋਜੈਕਟ ਚੇਅਰਮੈਨ ਲਾਇਨ ਚੀਫ ਸਲਾਹਕਾਰ ਲਾਇਨ ਵਿਨੈ ਮਹਾਜਨ ਸਨ। ਸਟੇਜ ਦਾ ਸੰਚਾਲਨ ਜਨਰਲ ਸਕੱਤਰ ਲਾਇਨ ਰਾਜੇਸ਼ ਸਹਿਗਲ ਨੇ ਕੀਤਾ। ਲਾਇਨ ਵਿਨੈ ਮਹਾਜਨ ਨੇ ਆਪਣੇ ਪਿਤਾ ਸਵਰਗੀ ਚਮਨ ਲਾਲ ਮਹਾਜਨ, ਸਾਬਕਾ ਵਿਧਾਇਕ ਸੁਜਾਨਪੁਰ ਦੀ 35ਵੀਂ ਬਰਸੀ ਤੇ 60 ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਕੰਬਲ ਵੰਡੇ। ਮੁੱਖ ਮਹਿਮਾਨ ਜ਼ਿਲ੍ਹਾ ਗਵਰਨਰ ਲਾਇਨ ਬੀ.ਐਮ. ਗੋਇਲ ਨੇ ਕਿਹਾ ਕਿ ਕਲੱਬ ਮਨੁੱਖਤਾ ਦੀ ਸੇਵਾ ਲਈ ਲਗਾਤਾਰ ਸਮਾਜ ਭਲਾਈ ਦੇ ਕੰਮ ਕਰ ਰਿਹਾ ਹੈ ਅਤੇ ਕਿਹਾ ਕਿ ਕਲੱਬ ਆਪਣੇ ਟੀਚੇ ਪ੍ਰਤੀ ਸੁਚੇਤ ਹੈ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਿਹਾ ਹੈ। ਜ਼ਿਲ੍ਹਾ ਚੇਅਰਮੈਨ ਐਮਜੇਐਫ ਲਾਇਨ ਸੁਰੇਸ਼ ਮਹਾਜਨ ਰਾਜੂ ਨੇ ਕਿਹਾ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਇਲਾਕੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਅਤੇ ਲੋੜਵੰਦ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਪ੍ਰਦਾਨ ਕੀਤੀਆਂ। ਮੁੱਖ ਸਲਾਹਕਾਰ ਲਾਇਨ ਵਿਨੈ ਮਹਾਜਨ ਨੇ ਆਏ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਰਾਜ ਕੁਮਾਰ ਗੁਪਤਾ, ਸੁਰਿੰਦਰ ਮਹਾਜਨ, ਲਾਇਨ ਵਿਕਾਸ ਮਹਾਜਨ, ਲਾਇਨ ਤਿਲਕ ਰਾਜ ਗੁਪਤਾ, ਲਾਇਨ ਕਪਿਲ ਮਹਾਜਨ, ਲਾਇਨ ਪੁਰਸ਼ੋਤਮ ਮਹਾਜਨ, ਸਾਹਿਲ ਮਹਾਜਨ, ਲਾਇਨ ਯੰਗ ਬਹਾਦਰ, ਲਾਇਨ ਚਰਨਜੀਤ ਸਿੰਘ, ਲਾਇਨ ਸੰਜੀਵ ਉੱਪਲ, ਲਾਇਨ ਭੁਪਿੰਦਰ ਤਰਨਾਚ, ਲਾਇਨ ਰਾਜੀਵ ਕੁਮਾਰ, ਲਾਇਨ ਰਤਨ ਲਾਲ ਸ਼ਰਮਾ, ਲਾਇਨ ਵਿਵੇਕ ਮਹਾਜਨ, ਮਾਨਵ ਮਹਾਜਨ, ਲਾਇਨ ਪ੍ਰਦੀਪ ਮਹਾਜਨ, ਖਜ਼ਾਨਚੀ, ਲਾਇਨ ਲੇਡੀਜ਼ ਪਰਵੇਸ਼ ਮਹਾਜਨ, ਸੁਮਨ ਮਹਾਜਨ, ਸਰੋਜ ਮਹਾਜਨ, ਮਨਿੰਦਰ ਕੌਰ, ਸ਼ੀਤਲ, ਨਿਕਿਤਾ, ਜੋਤੀ, ਬਬਲੀ, ਮਹਿਕ ਮੌਜੂਦ ਸਨ।
ਲਾਇਨਸ ਕਲੱਬ ਮੇਨ ਐਕਟਿਵ ਨੇ ਅੱਜ ਫਲੱਡ ਰਿਲੀਫ ਵਾਸਤੇ ਬਲੈਂਕਟਸ ਡਿਸਟ੍ਰੀਬਿਊਟ ਕਰ ਰਹੇ ਨੇ, ਜਿਹੜੇ ਕਿ ਸਾਡੇ ਲੇਟ ਪ੍ਰਧਾਨ ਔਰ ਦੋ ਟਾਈਮਸ ਐਮਐਲਏ ਰਹੇ ਸਵਰਗੀ ਚਮਨ ਲਾਲ ਜੀ ਦੀ ਪੁੰਨਿਆ ਤਿਥੀ ਤੇ। ਅੱਜ ਸਾਨੂੰ ਸਾਰੇ ਹੀ ਜਿਹੜੀ ਸਾਡੀ ਡੀਜੀ ਟੀਮ ਔਰ ਸਾਡੇ ਲਾਇਨ ਮੈਂਬਰ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਸਰ, ਸਾਨੂੰ ਦੋ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ। ਲਾਇਨ ਅਜੇ ਮਹਾਜਨ ਜੀ ਦਾ ਸੀ ਪ੍ਰੋਗਰਾਮ ਕਮਿਊਨਿਟੀ ਹਾਲ 'ਚ, ਉੱਥੇ ਵੀ ਸਰ ਬਲੱਡ ਡੋਨੇਸ਼ਨ ਕੈਂਪ ਸੀ ਪਲੱਸ ਮੈਡੀਕਲ ਕੈਂਪ ਸੀ ਔਰ ਉੱਥੇ ਵੀ ਬਲੈਂਕਟਸ ਡਿਸਟ੍ਰੀਬਿਊਟਸ ਕੀਤੇ ਗਏ, ਜਿਹੜੇ ਕਿ ਫਲੱਡ ਵਿਕਟਮਸ ਵਾਸਤੇ।
ਔਰ ਇੱਥੇ ਉਹਨਾਂ ਦੇ ਬ੍ਰਦਰ ਵਿਨੇ ਮਹਾਜਨ ਜੀ ਦਾ, ਜਿਹੜੇ ਕੇਸ ਕਲੱਬ ਦੇ ਮੈਂਬਰ ਨੇ, ਲਾਇਨਸ ਕਲੱਬ ਮੇਨ ਐਕਟਿਵ ਦੇ, ਉਹਨਾਂ ਨੇ ਇੱਥੇ ਵੀ ਬਲੈਂਕਟਸ ਜਿਹੜੇ ਸਾਡੇ ਨੀਡੀ ਨੇ, ਫਲੱਡ ਵਿਕਟਮਸ, ਉਹਨਾਂ ਵਾਸਤੇ ਡਿਸਟ੍ਰੀਬਿਊਟ ਕੀਤਾ ਹੈ। ਔਰ ਅੱਜ ਦਾ ਕਾਰਜਕ੍ਰਮ ਉਹਦੇ ਪ੍ਰੋਜੈਕਟ ਚੇਅਰਮੈਨ ਉਹੀ ਨੇ ਔਰ ਅਸੀਂ ਉਹਨਾਂ ਦਾ ਸਾਰਿਆਂ ਦਾ ਔਰ ਮੇਨ ਐਕਟਿਵ ਦੇ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੈਜ਼ਰਰ, ਉਹਨਾਂ ਦੇ ਜ਼ੋਨ ਚੇਅਰਪਰਸਨ, ਉਹਨਾਂ ਦੀ ਸਾਰੇ ਮੈਂਬਰਸ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਨਵਾਈਟ ਕੀਤਾ ਔਰ ਇੱਥੇ ਆ ਕੇ ਉਹਨਾਂ ਨੇ ਇਹ ਜਿਹੜੇ ਨੀਡੀ ਨੇ ਫਲੱਡ ਵਿਕਟਮਸ, ਉਹਨਾਂ ਨੂੰ ਉਹਨਾਂ ਨੇ ਬਲੈਂਕਟਸ ਡਿਸਟ੍ਰੀਬਿਊਟ ਕੀਤੇ ਨੇ। ਔਰ ਅੱਜ ਅਸੀਂ ਉਹਨਾਂ ਦੀ ਪੁੰਨਿਆ ਤਿਥੀ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਦੇ ਹਾਂ, ਉਹਨਾਂ ਨੂੰ ਪੁਸ਼ਪਾਂਜਲੀ ਭੇਂਟ ਕਰਦੇ ਹਾਂ।
ਅੱਜ ਉਸ ਮਹਾਨ ਆਤਮਾ ਦੀ ਸ਼ਾਂਤੀ ਵਾਸਤੇ ਔਰ ਸਾਨੂੰ ਇਸ ਚੀਜ਼ ਤੋਂ ਸਬਕ ਲੈਣ ਵਾਸਤੇ ਜਿਹੜੇ ਪ੍ਰਧਾਨ ਚਮਨ ਲਾਲ ਜੀ, ਜਿਹੜੇ ਗਰੀਬਾਂ ਦੇ, ਮਜ਼ਲੂਮਾਂ ਦੇ ਔਰ ਜ਼ਰੂਰਤਮੰਦਾਂ ਦੇ ਸਹਾਇਕ ਰਹੇ ਨੇ, ਸੁਜਾਨਪੁਰ ਦੇ ਵਿੱਚ ਆ ਕੇ ਉਹਨਾਂ ਨੇ ਲੋਕਾਂ ਨੂੰ ਮਕਾਨ ਲੈ ਕੇ ਦਿੱਤੇ ਬੜੇ ਸਸਤੇ ਰੇਟਾਂ ਤੇ, ਸਬ ਰਜਿਸਟਰਾਰ ਰਹੇ ਔਰ ਦੋ ਵਾਰ ਲਗਾਤਾਰ ਪਹਿਲੀ ਵਿਧਾਨ ਸਭਾ ਸੁਜਾਨਪੁਰ ਦੇ ਦੋ ਵਾਰ ਲਗਾਤਾਰ ਐਮਐਲਏ ਰਹੇ। ਉਹਨਾਂ ਨੇ ਲੋਕਾਂ ਦੀਆਂ ਇਤਨੀਆਂ ਸੇਵਾਵਾਂ ਕੀਤੀਆਂ ਜਿਹਦਾ ਕੋਈ ਹਿਸਾਬ ਨਹੀਂ। ਮੈਂ ਅੱਗੇ ਵੀ ਆਪਣੇ ਕਹਿ ਚੁੱਕਾ ਕਿ ਉਹਨਾਂ ਦੇ ਘਰ ਦੇ ਅੰਦਰ ਜਿੰਨਾ ਚਿਰ ਸੇਵਾ ਕੀਤੀ, ਦਰਵਾਜ਼ਾ ਤੱਕ ਨਹੀਂ ਸੀਗਾ, ਰਾਤ ਦਿਨ 24 ਘੰਟੇ ਹੋਏ ਦਰਵਾਜ਼ੇ ਜੋ ਵੀ ਹੈ ਖੁੱਲ੍ਹਾ ਰਹਿੰਦਾ ਸੀਗਾ। ਉਸ ਤੋਂ ਬਾਅਦ ਉਹ ਰਿਸ਼ਵਤ ਦੇ ਅਗੇਂਸਟ ਸਨ। ਉਹਨਾਂ ਨੇ ਸਮਾਜ ਦੀ ਇੰਨੀ ਸੇਵਾ ਕੀਤੀ, ਗਰੀਬਾਂ ਦੀ, ਹਰ ਇੱਕ ਦੀ, ਔਰ ਸੁਜਾਨਪੁਰ ਨੂੰ ਨਈ ਉਚਾਈਆਂ ਤੇ ਲੈ ਕੇ ਗਏ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅੱਜ 35ਵੀਂ ਉਹਨਾਂ ਦੀ ਪੁੰਨ ਤਿਥੀ ਹੈ। ਉਸ 35ਵੀਂ ਪੁੰਨ ਤਿਥੀ ਤੇ ਲਾਇਨ ਵਿਨੇ ਮਹਾਜਨ, ਲਾਇਨਸ ਕਲੱਬ ਸੁਜਾਨਪੁਰ ਮੇਨ ਐਕਟਿਵ ਦੇ ਇਹਨਾਂ ਨੇ ਪ੍ਰੋਜੈਕਟ ਚੇਅਰਮੈਨ ਔਰ ਪ੍ਰਧਾਨ, ਅੱਜ ਗਵਰਨਰ ਸਾਹਿਬ ਆਏ ਨੇ, ਲਾਇਨ ਸਤੀਸ਼ ਮਿੰਦਰੂ ਜੀ ਆਏ ਨੇ, ਭਾਟੀਆ ਜੀ ਆਏ ਨੇ ਔਰ ਸਾਰੇ ਲਾਇਨ ਮੈਂਬਰ ਆਏ ਨੇ। ਇਹਨਾਂ ਨੇ ਆਪਣਾ ਸਹਿਯੋਗ ਦਿੱਤਾ ਹੈ। ਅੱਜ ਇਹਨਾਂ ਨੇ ਇਸ ਵਿੱਚ ਆ ਕੇ ਕੈਂਪ ਲਗਾਏ ਹਨ ਔਰ ਬਲੈਂਕਟ ਜਿਹੜੇ ਹਨ ਉਹ ਬਹੁਤ ਜ਼ਿਆਦਾ ਡਿਸਟ੍ਰੀਬਿਊਟ ਕੀਤੇ ਆ। ਕੰਬਲ ਬਾੜ੍ਹ ਪੀੜਤਾਂ ਦੇ ਕੰਮ ਆਉਣਗੇ ਔਰ ਸਮਾਜ ਦੇ ਕੰਮ ਆਉਣਗੇ। ਔਰ ਮੈਂ ਇਸ ਪਰਿਵਾਰ ਤੋਂ ਇਹੋ ਤਵੱਕੋ ਰੱਖਦਾ ਹਾਂ ਕਿ ਇਹ ਇਸ ਤਰ੍ਹਾਂ ਹੀ ਆਪਣੇ ਬਜ਼ੁਰਗਾਂ ਦੇ ਬਣਾਏ ਹੋਏ ਪੂਰਨੇ ਤੇ ਚੱਲਦੇ ਹੋਏ ਸਮਾਜ ਦੀ ਸੇਵਾ ਕਰਦੇ ਰਹਿਣ। ਜੈ ਹਿੰਦ, ਜੈ ਲਾਇਨਿਜ਼ਮ, ਧੰਨਵਾਦ।
ਅੱਜ ਮੇਰੇ ਸਵਰਗਵਾਸੀ ਪਿਤਾ ਪ੍ਰਧਾਨ ਚਮਨ ਲਾਲ ਜੀ, ਜਿਹੜੇ ਕਿ ਸੁਜਾਨਪੁਰ ਤੋਂ ਦੋ ਵਾਰ ਐਮਐਲਏ ਰਹੇ, ਉਹਨਾਂ ਦੀ 35ਵੀਂ ਪੁੰਨਿਆ ਤਿਥੀ ਤੇ ਸਾਡੀ ਲਾਇਨ ਕਲੱਬ ਮੇਨ ਐਕਟਿਵ ਸੁਜਾਨਪੁਰ ਵੱਲੋਂ ਅਸੀਂ ਇੱਕ ਜਿਹੜਾ ਪਿਛਲੇ ਦਿਨੀਂ ਬਾੜ੍ਹ ਆਈ ਸੀ, ਬਾੜ੍ਹ ਅਫੈਕਟਡ ਲੋਕਾਂ ਨੂੰ 50 ਬਲੈਂਕਟ ਅੱਜ ਵਿਤਰਿਤ ਕੀਤੇ ਹੈ ਤਾਂ ਕਿ ਉਹ ਆਉਣ ਵਾਲੇ ਸਰਦੀ ਦੇ ਮੌਸਮ ਦੇ ਵਿੱਚ ਇਸ ਚੀਜ਼ ਦੀ ਵਰਤੋਂ ਕਰ ਸਕਣ। ਮੈਂ ਅਤੀ ਆਭਾਰੀ ਹਾਂ ਆਪਣੇ ਲਾਇਨ ਕਲੱਬ ਦੇ ਡਿਸਟ੍ਰਿਕਟ ਗਵਰਨਰ VM Goyal ਸਾਹਿਬ ਦਾ, ਭਾਟੀਆ ਜੀ, ਵਾਈਸ ਗਵਰਨਰ VDG 1 ਅਤੇ ਰਜੀਵ ਖੋਸਲਾ ਜੀ ਦਾ, VDG 2 ਦਾ, ਜਿਹੜੇ ਵਿਸ਼ੇਸ਼ ਤੌਰ ਤੇ ਇਸ ਅਵਸਰ ਤੇ ਸਾਡੀ ਮੇਨ ਕਲੱਬ ਸੁਜਾਨਪੁਰ ਲਾਇਨ ਕਲੱਬ ਮੇਨ ਐਕਟਿਵ ਵੱਲੋਂ ਇੱਥੇ ਆ ਕੇ ਸਾਡਾ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ। ਮੈਂ ਇੱਥੇ ਆਏ ਹੋਏ ਸਾਰੇ ਜਿੰਨੇ ਵੀ ਲਾਇਨ ਮੈਂਬਰ ਜਿਹੜੇ ਹੋਰ ਵੀ ਬਾਹਰ ਬਟਾਲੇ ਤੋਂ, ਦੀਨਾਨਗਰ ਤੋਂ, ਪਠਾਨਕੋਟ ਤੋਂ ਆਏ, ਉਹਨਾਂ ਦੀ ਆਭਾਰ ਪ੍ਰਗਟ ਕਰਨਾ ਚਾਹੁੰਦਾ। ਇਸੇ ਤਰ੍ਹਾਂ ਹੀ ਆਪਣੀ ਕਲੱਬ ਦੇ ਪ੍ਰਧਾਨ ਅਮਿਤ ਭੂਰੀ ਜੀ, ਜ਼ੋਨ ਚੇਅਰਮੈਨ ਸੁਰਿੰਦਰ ਸ਼ਰਮਾ ਜੀ ਔਰ ਸੁਨੀਲ ਜੀ, ਚਾਰਟਰਡ ਪ੍ਰੈਜ਼ੀਡੈਂਟ ਸੁਰੇਸ਼ ਜੀ ਔਰ ਸਾਰੇ ਕਲੱਬ ਮੈਂਬਰ ਸਾਹਿਬਾਨ ਦਾ, ਕਲੱਬ ਲਾਇਨ ਲੇਡੀਜ਼ ਦਾ ਆਭਾਰ ਪ੍ਰਗਟ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਸ ਮੌਕੇ ਤੇ ਆ ਕੇ ਮੇਰੇ ਪਿਤਾ ਜੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ। ਔਰ ਮੈਂ ਵਿਸ਼ਵਾਸ ਦਿਲਾਣਾ ਚਾਹੁੰਦਾ, ਜੋ ਪੂਰਨੇ ਮੇਰੇ ਪਿਤਾ ਜੀ ਨੇ ਆਪਣੇ ਜੀਵਨ ਦੇ ਵਿੱਚ ਪਾਏ ਹੈ, ਮੈਂ ਤੇ ਮੇਰਾ ਪਰਿਵਾਰ ਉਹਨਾਂ ਪੂਰਨਿਆਂ ਤੇ ਚੱਲ ਕੇ ਲੋਕ ਸੇਵਾ ਦੇ ਕੰਮ ਕਰਦੇ ਰਹਾਂਗੇ। ਮੈਂ ਇਸ ਅਵਸਰ ਤੇ ਸਾਰਿਆਂ ਦਾ ਆਭਾਰ ਪ੍ਰਗਟ ਕਰਦੇ ਹੋਏ ਪੱਤਰਕਾਰ ਬੰਧੂਆਂ ਦਾ ਵੀ ਆਭਾਰ ਪ੍ਰਗਟ ਕਰਨਾ ਹੈ, ਉਹਨਾਂ ਨੇ ਵੀ ਵਿਸ਼ੇਸ਼ ਯੋਗਦਾਨ ਦਿੱਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਹਿੰਦ ਲਾਇਨਿਜ਼ਮ।
ਲਾਇਨਸ ਕਲੱਬ ਸੁਜਾਨਪੁਰ ਮੇਨ ਐਕਟਿਵ ਵੱਲੋਂ ਪ੍ਰਧਾਨ ਚਮਨ ਲਾਲ ਜੀ ਦੀ 35ਵੀਂ ਪੁੰਨਿਆ ਤਿਥੀ ਦੇ ਉੱਤੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਗਏ ਔਰ ਲਾਇਨਸ ਕਲੱਬ ਦੇ ਸਾਡੇ ਲਾਇਨ ਗਵਰਨਰ BM Goyal ਜੀ ਔਰ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਵਿਨੋਦ ਮਹਾਜਨ, ਪਾਸਟ ਡਿਸਟ੍ਰਿਕਟ ਗਵਰਨਰ ਸਤੀਸ਼ ਮਹਿੰਦਰੂ ਜੀ ਔਰ ਡਿਸਟ੍ਰਿਕਟ 1 ਗਵਰਨਰ ਭਾਟੀਆ ਜੀ ਔਰ ਡਿਸਟ੍ਰਿਕਟ 2 ਆਪਣਾ ਖੋਸਲਾ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਰਜੀਵ ਬੇਗ ਜੀ ਬਟਾਲੇ ਤੋਂ, ਉਹਨਾਂ ਦੇ ਕਲੱਬ ਬਟਾਲਾ ਕਲੱਬ ਦੇ ਪ੍ਰਧਾਨ ਔਰ ਪਠਾਨਕੋਟ ਕਲੱਬ ਤੋਂ ਅਲੱਗ-ਅਲੱਗ ਸੰਸਥਾਵਾਂ, ਕਲੱਬਾਂ ਤੋਂ ਪ੍ਰਧਾਨ ਆਏ। ਉਹਨਾਂ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ ਔਰ ਖਾਸ ਕਰਕੇ ਪੱਤਰਕਾਰ ਬੰਧੂਆਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ ਕਰਦਾ, ਜਿਹਦੇ ਵਿੱਚ ਅੱਜ ਤੁਸੀਂ ਦੇਖਿਆ ਕਿ ਬਾੜ੍ਹ ਪੀੜਤਾਂ ਦੇ ਲਈ ਅਸੀਂ ਅੱਜ ਬਹੁਤ ਜ਼ਿਆਦਾ ਕੰਬਲ ਵੰਡੇ ਨੇ, ਜੋ ਕਿ ਬਹੁਤ ਹੀ ਇੱਕ ਜਿਸ ਤਰ੍ਹਾਂ ਹੁਣ ਅੱਗੇ ਆਉਣ ਵਾਲੇ ਸਰਦ ਰਿਤੂ ਦੇ ਵਿੱਚ ਇਹ ਕੰਬਲਾਂ ਦੀ ਜ਼ਰੂਰਤ ਪੈਣੀ ਹੈ। ਇਹ ਡਬਲ ਬੈੱਡ ਦੇ ਕੰਬਲ ਦਿੱਤੇ ਨੇ, ਕਾਫੀ ਭਾਰੇ ਨੇ ਇਹ। ਮੈਂ ਜਿਹੜਾ ਵੀ ਲਏਗਾ ਉਹ ਯਾਦ ਕਰੇਗਾ। ਮੈਂ ਸਾਰੇ ਲਾਇਨਸ ਕਲੱਬ ਵੱਲੋਂ ਆਪਣਾ ਪੱਤਰਕਾਰ ਬੰਧੂਆਂ ਦਾ ਔਰ ਬਾਕੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਲਾਇਨਸ।